ਅਮਰੀਕਾ ਦੇ ਵਿੱਚ ਸਿੱਖ ਨੌਜਵਾਨ ਦਾ ਐਨਕਾਊਂਟਰ ਕੀਤਾ ਗਿਆ ਹੈ। ਮੌਕੇ ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੀ ਪੁਲਿਸ ਵੱਲੋਂ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜਿਹੜਾ ਸਿੱਖ ਨੌਜਵਾਨ ਹੈ, ਉਸ ਵੱਲੋਂ ਸੜਕ ਤੇ ਹਥਿਆਰ ਜਿਹੜਾ ਹੈ ਉਹ ਲਹਿਰਾਇਆ ਜਾ ਰਿਹਾ ਸੀ। ਤੇਜ਼ਧਾਰ ਹਥਿਆਰ ਦੀ ਉਸ ਵੱਲੋਂ ਪ੍ਰਦਰਸ਼ਨੀ ਕੀਤੀ ਜਾ ਰਹੀ ਸੀ ਔਰ ਲੋਕ ਵੀ ਹਾਲਾਂਕਿ ਇਸ ਦੌਰਾਨ ਸਹਿਮ ਜਾਂਦੇ ਨੇ, ਡਰ ਜਾਂਦੇ ਨੇ ਕਿ ਆਖਰਕਾਰ ਇਸ ਸਿੱਖ ਨੌਜਵਾਨ ਨੂੰ ਹੋ ਕੀ ਗਿਆ, ਕਿਉਂਕਿ ਗੱਡੀ ਰੋਕੀ ਗਈ ਔਰ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਜਿਹੜਾ ਸਿੱਖ ਨੌਜਵਾਨ ਹੈ ਉਹ ਤੇਜ਼ਧਾਰ ਹਥਿਆਰ ਦੀ ਪ੍ਰਦਰਸ਼ਨੀ ਉਸ ਵੱਲੋਂ ਕੀਤੀ ਜਾਂਦੀ ਹੈ ਔਰ ਇਸ ਦੇ ਨਾਲ ਤੇਜ਼ਧਾਰ ਹਥਿਆਰ ਜਿਹੜਾ ਲਹਿਰਾਉਣਾ ਸ਼ੁਰੂ ਕਰ ਦਿੰਦਾ ਹੈ। ਔਰ ਉਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਉਸ ਨੂੰ ਚੇਤਾਵਨੀ ਦਿੱਤੀ ਗਈ ਕਿ ਉਹ ਇਸ ਤੇਜ਼ਧਾਰ ਹਥਿਆਰ ਨੂੰ ਜਿਹੜਾ ਜ਼ਮੀਨ ਤੇ ਸੁੱਟ ਦੇਵੇ ਔਰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਜਾਵੇ, ਪਰ ਉਸਨੇ ਇਹ ਗੱਲ ਨਹੀਂ ਸੁਣੀ। ਔਰ ਪੁਲਿਸ ਦੇ ਮੁਤਾਬਕ ਜਿਹੜਾ ਸਿੱਖ ਨੌਜਵਾਨ ਜਿਸ ਦਾ ਐਨਕਾਊਂਟਰ ਕੀਤਾ ਗਿਆ, ਉਸ ਨੇ ਪੁਲਿਸ ਦੇ ਉੱਤੇ ਹਮਲਾ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਔਰ ਇਸੇ ਦੌਰਾਨ ਪੁਲਿਸ ਨੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਔਰ ਦੱਸ ਦਈਏ ਕਿ ਉਸ ਦੀ ਹੁਣ ਮੌਤ ਹੋ ਚੁੱਕੀ ਹੈ। ਤਾਂ ਇਹ ਐਨਕਾਊਂਟਰ ਦੀ Live ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਮਰੀਕਾ ਦੇ ਲਾਸ ਐਂਜਲਸ ਦੇ ਵਿੱਚ ਸਿੱਖ ਨੌਜਵਾਨ ਦੇ ਗੋਲੀ ਲੱਗੀ ਹੈ ਔਰ ਦੱਸ ਦਈਏ ਕਿ ਪੁਲਿਸ ਨੇ ਲਾਈਵ ਐਨਕਾਊਂਟਰ ਕੀਤਾ ਹੈ ਔਰ ਮੌਕੇ ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ। ਐਨਕਾਊਂਟਰ ਦੀ ਇਹ ਵੀਡੀਓ ਹੈ ਔਰ ਦੱਸ ਦਈਏ ਕਿ ਗੁਰਪ੍ਰੀਤ ਸਿੰਘ ਵਜੋਂ ਨੌਜਵਾਨ ਦੀ ਜਿਹੜੀ ਪਛਾਣ ਹੈ ਉਹ ਹੋਈ ਹੈ। ਤਾਂ 35 ਸਾਲ ਦਾ ਸੀ ਗੁਰਪ੍ਰੀਤ ਸਿੰਘ।